ਜੈਸਮੀਨ ਨੂੰ ਜੀ ਦਵਾਈ ਦਵਾ ਲੈ। ਕਿਆ ਕਹਿੰਦਾ ਡਾਕਟਰ, ਕਿਆ ਦਿੱਕਤ ਸੀ ਪੁੱਤ?
ਡਾਕਟਰ ਕਹਿੰਦਾ ਗੈਸ ਦੀ ਪ੍ਰੋਬਲਮ ਸੀ।
से कम मर्यादा रखिए, थोड़ी मर्यादा रखिए।
ਪੰਜਾਬੀ ਰਿਐਕਸ਼ਨ ਕੁੜੀ, ਰਮਨ ਰੋਸਟ, ਪੰਜਾਬ ਰੋਸਟ ਤੇ ਪੰਜਾਬੀ ਰਿਐਕਸ਼ਨ, ਵਰਲਡ ਰੋਸਟ ਤੇ ਔਰ ਮੈਨੂੰ ਕੋਈ ਨੰਬਰ ਦਿਓ ਯਾਰ ਤੁਸੀਂ ਮੈਨੂੰ, ਮੇਰੇ ਇੰਸਟਾਗ੍ਰਾਮ ਤੇ ਮੈਸੇਜ ਹੀ ਭੇਜ ਦਿਓ। ਮੈਂ ਕੁਛ ਕਰਾਉਣਾ ਤੁਹਾਡੇ ਤੋਂ, ਰੋਸਟ ਕਰਾਉਂ ਤੁਹਾਡੇ ਤੋਂ, ਵਧੀਆ ਇੱਕ ਚੀਜ਼ ਆ ਰਿਐਕਸ਼ਨ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਚੱਕੋ ਜੀ, ਜਦੋਂ ਸਹੁਰੇ ਪਰਿਵਾਰ ਵਾਲੇ ਚੁੱਪਚਾਪ ਲੱਡੂ ਪਕਾ ਰਹੇ ਸੀ, ਉੱਥੇ ਪੇਕੇ ਵਾਲਿਆਂ ਨੇ ਫਟਾਫਟ ਕੰਟੈਂਟ ਦਾ ਲੱਡੂ ਬਣਾਇਆ। ਮੇਰੇ ਕਹਿਣ ਦਾ ਮਤਲਬ ਆ ਕਿ ਸਹੁਰੇ ਪਰਿਵਾਰ ਦੇ ਵੱਲੋਂ ਤਾਂ ਹਜੇ ਜੈਸਮੀਨ ਦੀ ਪ੍ਰੈਗਨੈਂਸੀ ਤੇ ਕੋਈ ਖਾਸ ਵਿਊ ਖੱਟੇ ਨਹੀਂ ਸੀ ਗਏ, ਨਾ ਹੀ ਉਹਨਾਂ ਨੇ ਇਸ ਮੁੱਦੇ ਨੂੰ ਹਾਈਲਾਈਟ ਕੀਤਾ ਸੀ। ਪਰ ਤੁਸੀਂ ਉਹਨਾਂ ਦੇ ਪੇਕੇ ਪਰਿਵਾਰ ਦੀਆਂ ਵੀਡੀਓਜ਼ ਦੇਖੋ, ਝਟਪਟ ਤਾਕਤਵਰ ਚੀਜ਼ਾਂ, ਝਟਪਟ ਹਸਪੀਟਲ ਤੇ ਝਟਪਟ ਥੰਬਨੇਲ। ਜੈਸਮੀਨ ਨੂੰ ਐਮਰਜੈਂਸੀ 'ਚ ਲਿਜਾਣਾ ਪਿਆ ਹਸਪੀਟਲ, ਸਪੈਸ਼ਲੀ ਹਾਈਲਾਈਟ ਕੀਤਾ ਗਿਆ ਥੰਬਨੇਲ 'ਚ। ਬਾਕੀ ਆਓ ਅੱਗੇ ਵਧਦੇ ਹਾਂ ਆਪਾਂ ਵਲੌਗ ਵੱਲ।
ਹੁਣ ਸਮਾਂ ਹੋ ਗਿਆ ਚੇਂਜ ਤੇ ਹੁਣ ਸਮਾਂ ਚੇਂਜ ਹੋਣ ਦੇ ਨਾਲ ਨਾਲ ਸੰਦੀਪ ਕੱਢ ਰਹੀ ਜੀ ਉਧਰ ਅੱਖਾਂ ਐਡੇ ਐਡੀਆਂ, ਕਿ ਇਹ ਜਵਾਕ ਪਹਿਲੀ ਲੇਟ ਆ। ਕੁਛ ਕੁਛ ਜੈਸਮੀਨ ਦਾ ਸਾਜਰੀ ਫੋਨ ਆਇਆ ਵਾ, ਵਿਚਾਰੀ ਉਹ ਥੋੜੀ ਜਿਹੀ ਢਿੱਲੀ ਮਿੱਸੀ ਜੀ ਹੈ।
ਅੰਕਲ ਕਹਿੰਦਾ ਵੀ ਸੰਦੀਪ ਮੈਨੂੰ ਕੱਢ ਰਹੀ ਆ ਅੱਖਾਂ, ਕਿਉਂਕਿ ਜਵਾਕ ਪਹਿਲਾਂ ਹੀ ਲੇਟ ਆ ਸਕੂਲ ਤੋਂ ਤੇ ਉਧਰੋਂ ਜੈਸਮੀਨ ਨੂੰ ਹਸਪੀਟਲ ਲੈ ਕੇ ਜਾਣਾ। ਜੇ ਅੰਕਲ ਤੁਸੀਂ ਇੰਨੇ ਹੀ ਲੇਟ ਆ ਤਾਂ ਘੰਟੇ ਦੇ ਮੀਂਹ 'ਚ ਖੜ ਕੇ ਇੰਟਰੋਡਕਸ਼ਨ ਦੇਣ ਲੱਗੇ ਪਏ ਹੋ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਈ, ਫਿਰ ਗੁੱਡ ਮਾਰਨਿੰਗ ਬੁਲਾਈ ਤੇ ਫਿਰ ਘੰਟਾ ਮੱਥਾ ਮਾਰਿਆ ਕਾਂ ਦੇ ਨਾਲ, ਤੇ ਨਾਲ ਦੀ ਨਾਲ ਮੌਸਮ ਦੀ ਰਿਪੋਰਟ ਵੀ ਪੂਰੀ ਦਿੱਤੀ ਗਈ। ਆਓ ਦੇਖਦੇ ਹਾਂ ਅੱਗੇ ਵੀਡੀਓ 'ਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। Good morning. ਅੱਜ ਸਵੇਰੇ ਸਾਜਰੇ ਤੋਂ ਜੀ ਮੀਂਹ ਪੈ ਰਿਹਾ, ਥੋੜਾ ਜਿਹਾ ਪੈ ਲਿਆ ਜ਼ੋਰ ਨਾਲ, ਪਰ ਹੁਣ ਰਿਮਝਿਮ ਬਾਰਿਸ਼ ਹੋ ਰਹੀ ਹੈ ਜੀ। ਮੌਸਮ ਹੋ ਗਿਆ ਜੀ ਅੱਜ ਸਾਜਰੇ ਠੰਡਾ, ਤੇ ਪਿਛਲੇ 2 ਦਿਨਾਂ ਦੇ ਵਿੱਚ ਚੀਕਾਂ ਕਢਾਈਆਂ ਵੀ ਸੀ ਸਾਰਿਆਂ ਦੀਆਂ, ਇੰਨੀ ਕੁ ਹੁਮਸ ਹੋਈ ਪਈ ਸੀ ਵੀ ਗਰਮੀ ਹੋਈ ਪਈ ਸੀ ਵੀ ਪੁੱਛੋ ਕੁਛ ਨਾ। ਹੁਣ ਵੀ ਕਿਣੀਆਂ ਇਸ ਟਾਈਮ ਗਿਰ ਰਹੀਆਂ, ਠੰਡੇ ਠੰਡੇ ਜਿਹੀਆਂ ਕਿਣੀਆਂ ਗਿਰਦੀਆਂ ਸਰੀਰ ਪਰ, ਤਾਂ ਬਹੁਤ ਵਧੀਆ ਲੱਗਦਾ। ਹੁਣ ਪਤਾ ਨਹੀਂ ਕੋਈ ਸਾਕ ਸੰਬੰਧੀ ਆਉਣਾ ਹੈ ਕਿ ਨਹੀਂ। ਉਹ ਸਾਹਮਣੇ ਕਾਂ ਬੈਠਾ ਜੀ, ਭਿੱਜਿਆ ਹੋਇਆ ਵੈਸੇ ਪੂਰਾ ਹੈ ਨਾ। ਜੇ ਮੈਂ ਹੁਣ ਉਹਨੂੰ ਜ਼ੂਮ ਕਰਾਂ ਤਾਂ ਪੂਰਾ ਨਾ ਭਿੱਜਿਆ ਹੋਇਆ, ਟਿਕਾਣਾ ਬਣਾਇਆ ਹੋਇਆ ਜੀ ਇਹਨਾਂ ਨੇ। ਜਦੋਂ ਮੀਂਹ ਆਉਂਦਾ ਹੈ ਇੱਥੇ ਆ ਕੇ ਬਹਿ ਜਾਂਦੇ ਹੈ ਜੰਗਲੇ ਦੇ ਥੱਲੇ, ਫਿਰ ਕਾਮਾਂ ਰੌਲੀ ਜੀ ਵੀ ਪੈਂਦੀ ਹੈ, ਚਲੋ ਕੋਈ ਨਹੀਂ, ਉਹਦਾ ਸਾਡੇ ਵੀ ਪਈ ਹੋ ਜਾਂਦੀ ਹੈ। ਤੇ ਹੁਣ ਸਾਜਰੇ ਸਾਜਰੇ ਜੀ ਅੱਜ ਮੀਂਹ ਪੈਂਦਾ ਤਾਂ।
ਅੰਕਲ ਜੀ, ਲੋਕਾਂ ਦੀ ਸੁੱਖ ਨਾ ਤੁਸੀਂ ਬਾਅਦ ਚ ਸੁੱਖ ਲਿਓ, ਪਹਿਲਾਂ ਆਪਣੇ ਬੱਚਿਆਂ ਦੀ ਤੇ ਜੈਸਮੀਨ ਦੀ ਸੁੱਖੋ ਤੇ ਉਹਨੂੰ ਜਲਦੀ ਹਸਪੀਟਲ ਲੈ ਜਾਓ। ਇਹਨਾਂ ਸਾਰਿਆਂ ਦੇ ਨਾ ਇੰਟਰੋਡਕਸ਼ਨ ਦੇ ਸ਼ਬਦ ਕੱਲੇ ਕੱਲੇ ਜੀ ਦੇ ਰਟੇ ਪਏ ਆ, ਇੱਕ ਵੀ ਲਾਈਨ ਇਧਰੋਂ ਉਧਰ ਤੇ ਉਧਰੋਂ ਇੱਧਰ ਨਹੀਂ ਹੁੰਦੀ। ਮੈਂ ਅਰਦਾਸ ਕਰਦਾ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਤੇ ਤਰੱਕੀਆਂ ਮਾਣੋ। ਤੇ ਬਸ ਇਹਨਾਂ ਸਾਰਿਆਂ ਨੇ ਇੰਨੀਆਂ ਲਾਈਨਾਂ ਹੀ ਰਟੀਆਂ ਤੇ ਇਸ ਤੋਂ ਬਾਅਦ ਵਿੱਚ ਇਹਨਾਂ ਦਾ ਟੁੱਟਿਆ ਫੁੱਟਿਆ ਗਿਆਨ ਹੋ ਜਾਂਦਾ ਸ਼ੁਰੂ। ਹੁਣ ਜਵਾਕਾਂ ਨੂੰ ਭਾਵੇਂ ਛਿੱਤਰ ਪੈ ਹੀ ਜਾਣ ਸਕੂਲੋਂ, ਪਰ ਵਲੌਗ ਦੇ ਵਿੱਚ ਸਾਰੀਆਂ ਲਾਈਨਸ ਬੋਲਣੀਆਂ ਜ਼ਰੂਰੀ ਆ।
ये बड़ी अच्छी बात कही आप।
ਦਾ ਸਾਜਰੇ ਫੋਨ ਆਇਆ ਵਾ, ਵਿਚਾਰੀ ਉਹ ਥੋੜ੍ਹੀ ਜਿਹੀ ਢਿੱਲੀ ਮਿੱਸੀ ਜੀ ਹੈ, ਉਹਨੂੰ ਡਾਕਟਰ ਕੋਲ ਲੈ ਕੇ ਜਾਣਾ ਕਿ ਉਹ ਸਵੇਰੇ ਸਾਜਰੇ ਸਾਜਰੇ ਉਹਨਾਂ ਦਾ ਹੁੰਦਾ ਥੋੜ੍ਹਾ ਜਿਹਾ ਮੱਝਾਂ ਦਾ ਕੰਮ ਜ਼ੋਰਾਂ 'ਤੇ, ਇੱਕ ਉੱਪਰ ਤੇ ਮੀਂਹ ਪੈਣ ਲੱਗ ਗਿਆ। ਮੀਂਹ ਪੈਣ ਕਰਕੇ ਫਿਰ ਕੰਮ ਤੁਹਾਨੂੰ ਪਤਾ ਵੀ ਉਲਝਦਾ ਉਲਝਦਾ ਲੇਟ ਹੋ ਜਾਂਦਾ। ਜੇ ਸੁੱਖ ਪੱਕਾ ਹੋਵੇ ਫਿਰ ਛੇਤੀ ਕੰਮ ਨਿਬੜ ਜਾਂਦਾ ਡੰਗਰਾਂ ਦਾ, ਜੇ ਮੀਂਹ ਪੈਣ ਲੱਗ ਜਾਵੇ ਫਿਰ ਥੋੜ੍ਹਾ ਜਿਹਾ ਹੋ ਜਾਂਦਾ ਔਖਾ।
ਜਿਹੜਾ ਬੰਦਾ ਅੱਜ ਨਹੀਂ ਜ਼ਿੰਮੇਵਾਰੀ ਚੱਕਦਾ, ਉਹ ਬੱਚਾ ਹੋਣ ਦੇ ਬਾਅਦ ਕਿਵੇਂ ਚੱਕ ਲੂ? ਕੰਮ ਤੇ ਜ਼ਿੰਮੇਵਾਰੀਆਂ ਤਾਂ ਇਸ ਤੋਂ ਵਧਣੀਆਂ ਨਾ। ਲਾਈਕ ਸੀਰੀਅਸਲੀ, ਜੈਸਮੀਨ ਨੂੰ ਹਸਪੀਟਲ ਲੈ ਜਾਣਾ ਤੇ ਪੇਕੇ ਕਾਲ ਕੀਤੀ ਆ ਵੀ ਤੁਸੀਂ ਲੈ ਕੇ ਜਾਓ। ਚਾਹੇ ਬੰਦੇ ਨੂੰ ਘਰੇ ਜਿੰਨਾ ਮਰਜ਼ੀ ਕੰਮ ਹੋਵੇ, ਜਦੋਂ ਤਬੀਅਤ ਹੀ ਨਾ ਠੀਕ ਹੋਵੇ ਤਾਂ ਫਿਰ ਔਖਾ ਸੌਖਾ ਬੰਦਾ ਮੈਡੀਸਿਨ ਤਾਂ ਦਵਾ ਹੀ ਲਿਆਉਂਦਾ। ਐਂਡ ਵੈਸੇ ਵੀ ਘਰ ਦੇ ਵਿੱਚ ਇੰਨੇ ਜੀ ਆ, ਕੀ ਉਹ ਸਿਰਫ ਕੰਮ ਜਾਂ ਜੈਸਮੀਨ ਨੂੰ ਸੰਭਾਲ ਨਹੀਂ ਸਕਦੇ? ਜਾਂ ਫਿਰ ਜੈਸਮੀਨ ਦੇ ਨਾਲੋਂ ਕੰਮ ਹੀ ਜ਼ਰੂਰੀ ਹੋ ਗਏ? ਕੱਲ੍ਹ ਨੂੰ ਫਿਰ ਬੱਚਾ ਪਾਲਣ ਨੂੰ ਵੀ ਜੈਸਮੀਨ ਦੇ ਪੇਕਿਆਂ ਨੂੰ ਹੀ ਕਹਿ ਦਿਓ ਜੇ।
गजब बेइज्जती है।
ਸਾਨੂੰ ਜੀ ਜੈਸਮੀਨ ਨੂੰ ਜੀ ਦਵਾਈ ਦਵਾ ਲਿਆ ਤੇ ਸਵੇਰੇ ਸਾਜਰੇ ਦੇ ਘਰ ਤੇ ਨਿਕਲੇ ਵੇ ਆ। ਤਕਰੀਬਨ ਵੱਜ ਚੁੱਕੇ ਆ ਜੀ 11 ਤੇ ਢਿੱਡ ਕੁਛ ਮੰਗ ਰਿਹਾ ਸੀ, ਫਿਰ ਢਿੱਡ ਮੰਗਦਾ ਮੰਗਦਾ ਜੀ ਹਾਂ
ਪਰੌਂਠਿਆਂ ਪਰ ਆ ਗਿਆ।
ਪਰੌਂਠੇ, ਫਿਰ ਜਦੇ ਕੁੰਦਨ ਦੇ ਪਰੌਂਠੇ ਤਾਂ ਜਦੇ ਯਾਦ ਆ ਜਾਂਦੇ ਰੋਪੜ ਆ ਕੇ। ਪਹਿਲਾਂ ਤਾਂ ਜੈਸਮੀਨ ਨੂੰ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ। ਵੀ ਜਦੋਂ ਪਹਿਲਾਂ ਹੀ ਵਲੌਗ ਦੇ ਵਿੱਚ ਬੋਲੀ ਜਾਂਦੀ ਸੀ ਵੀ ਅਸੀਂ ਹੁਣ ਪਰੌਂਠੇ ਮੰਗਾ ਲਏ, ਤੇ ਹੁਣ ਸਤਿ ਸ਼੍ਰੀ ਅਕਾਲ ਨੂੰ ਕੀ ਸੀ? ਬਾਕੀ ਜੈਸਮੀਨ ਦੇ ਅੱਗੇ ਸਾਰੀ ਰਿਪੋਰਟ ਦਿੱਤੀ ਜਾਊਗੀ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ।
ਕਿਆ ਕਹਿੰਦਾ ਡਾਕਟਰ, ਕਿਆ ਦਿੱਕਤ ਸੀ ਪੁੱਤ?
ਡਾਕਟਰ ਕਹਿੰਦਾ ਗੈਸ ਦੀ ਪ੍ਰੋਬਲਮ ਸੀ ਵੀ ਠੀਕ ਆ ਹੁਣ।
ਗੈਸ।
ਹਾਂ,
ਗੈਸ ਜਿਵੇਂ ਨਾ ਰਾਤ ਦਾਲ ਖਾਧੀ,
ਦਾਲ ਖਾ ਹੋ ਗਈ ਉਹਦੇ ਕਰਕੇ।
ਉਹਦੇ ਕਰਕੇ ਤੇ ਗੈਸ ਬਣ ਗਈ ਤੇ ਫਿਰ ਇਹਦਾ ਬੀਪੀ ਲੋ ਸੀ।
ਥੋੜਾ ਜਿਹਾ ਉਹ ਵੀ ਠੀਕ ਹੈ ਨਾ, ਥੋੜਾ ਜਿਹਾ ਨਾ ਜਦ ਆਪਾਂ ਸ਼ਾਮ ਨੂੰ ਪੁੱਤ ਛਕਦੇ ਹੁੰਦੇ ਪ੍ਰਸ਼ਾਦਾ, 20 ਕੁ ਮਿੰਟ ਘੁੰਮ ਲਈ, ਚਾਹੇ ਬਾਹਰ ਵਿਹੜੇ 'ਚ ਘੁੰਮ ਲਈ ਚਾਹੇ, ਠੀਕ ਹੈ ਨਾ, ਵੀ ਜਿਹੜਾ ਹਾਜ਼ਮਾ ਜਿਹਾ ਆਪਣਾ ਦਰੁਸਤ ਜਿਹਾ ਹੋ ਜਾਵੇ।
ਨਹੀਂ ਠੀਕ ਆ ਗੱਲ ਹੁਣ ਸੈੱਟ ਹੋ ਜਾਊ। ਹਾਂ ਸਹੀ।
ਬ੍ਰੇਕਿੰਗ ਨਿਊਜ਼, ਜੈਸਮੀਨ ਨੂੰ ਹੋਈ ਗੈਸ ਦੀ ਪ੍ਰੋਬਲਮ, ਪਿਛਲੇ 2-3 ਦਿਨ ਤੋਂ ਹਵਾ ਜਮ੍ਹਾਂ ਹੋ ਰਹੀ ਸੀ। ਓ ਹਾਏ ਰੱਬਾ, ਵਲੌਗ 'ਚ ਪ੍ਰਾਈਵੇਸੀ ਵੀ ਹਵਾ ਵਾਂਗੂ ਉੱਡ ਗਈ। ਮੈਨੂੰ ਤਾਂ ਲੱਗਦਾ ਇਹ ਵਲੌਗ ਦੀ ਥਾਂ ਤੇ ਡਾਕਟਰ ਨਰੇਸ਼ ਮੈਡੀਕਲ ਪੋਡਕਾਸਟ ਚੱਲ ਰਿਹਾ, ਪਰ ਨਹੀਂ, ਇਹ ਤਾਂ fully monetise gas leakage documentary ਆ। ਕੁਝ ਗੱਲਾਂ ਆਪਦੇ ਤੱਕ ਵੀ ਸੀਮਤ ਰੱਖ ਲਿਆ ਕਰੋ, ਸਾਰੀ ਹਿਸਟਰੀ ਜੀਓਗ੍ਰਾਫੀ ਦੱਸਣੀ ਜ਼ਰੂਰੀ ਨਹੀਂ ਹੁੰਦੀ ਵਲੌਗ ਦੇ ਵਿੱਚ।
ਫਿਰ ਇਹ ਚੱਕਰ ਆ ਨਾ ਵੀ ਜਿਹੜੀਆਂ ਹੁਣ ਆਹ ਦਿੱਕਤਾਂ ਆਪਾਂ ਇੰਜੈਕਸ਼ਨ ਵੀ ਲਵਾਈ ਜਾਈਏ ਦਰਦ ਦੇ ਜਾਂ ਹੋਰ, ਉਹ ਵੀ ਗਲਤ ਆ ਆਪਣੇ ਵਾਸਤੇ।
ਖਰਾਬ ਕਰਦਾ ਉਹ ਫਿਰ। ਸਹੀ ਆ,
ਹਾਂ, ਆਪਾਂ ਨੂੰ ਹੁਣ ਨਹੀਂ ਇਹ ਪਤਾ ਲੱਗਦਾ, ਬਾਅਦ ਚ ਜਾ ਕੇ ਇਹਦਾ ਰਿਜ਼ਲਟ ਸਹੀ ਨਹੀਂ ਆਉਂਦਾ ਹੈਗਾ।
ਸਹੀ ਹੈ।
ਮਿਲੋ ਵਲੌਗਰ MBBS ਨੂੰ। ਚਲੋ ਸਹੀ ਆ ਕਿ ਥੋੜੀ ਬਹੁਤ ਵਰਜਿਸ਼ ਕਰਨੀ ਚਾਹੀਦੀ ਆ, ਪਰ ਇਹ ਕੀ ਮਤਲਬ ਹੋਇਆ ਵੀ ਦਰਦ ਦੇ ਵਿੱਚ ਇੰਜੈਕਸ਼ਨ ਨਹੀਂ ਲਵਾਉਣਾ ਕਿਉਂਕਿ ਬਾਅਦ ਵਿੱਚ ਬੈਡ ਰਿਜ਼ਲਟ ਦਿੰਦਾ। ਪਾਗਲੋ, ਜੇ ਦਰਦ ਝੱਲਿਆ ਹੀ ਨਾ ਜਾਂਦਾ ਹੋਵੇ ਤੇ ਉਸ ਦਰਦ ਦੇ ਨਾਲ ਜਿਹੜਾ ਰਿਜ਼ਲਟ ਨਿਕਲੂ ਉਹਦਾ ਕੋਈ ਨਹੀਂ। ਠੀਕ ਆ ਤੁਸੀਂ ਗਿਆਨ ਦਿੰਨੇ ਆ, ਪਰ ਕੋਈ ਲੌਜਿਕ ਤਾਂ ਹੋਵੇ। ਬੰਦੇ ਦੇ ਦਰਦ ਹੁੰਦਾ ਹੋਵੇ ਤਾਂ ਦਵਾਈ ਨਾ ਲਓ, ਕਿਉਂਕਿ ਦਵਾਈ ਦਾ ਰਿਜ਼ਲਟ ਬਾਅਦ ਚ ਪਤਾ ਲੱਗਦਾ ਹੁੰਦਾ।
ਸਹੀ ਗੱਲ ਹੈ।
ਹਾਂ, ਉਹਦੇ ਨਾਲ ਤਾਂ ਬੈਟਰ ਹੈ ਵੀ ਆਪਾਂ ਥੋੜ੍ਹਾ ਜਿਹਾ ਹੁਣ ਆਪਾਂ ਆਪਣੇ ਸਰੀਰ ਨੂੰ ਕਸ਼ਟ ਦੇ ਲਈਏ, ਫਿਰ ਬਾਅਦ 'ਚ ਜਾ ਕੇ ਆਪਣਾ ਕੋਈ ਰੱਬ ਨਾ ਕਰੇ ਕਿਸੇ ਨਾਲ ਵੀ ਕੋਈ ਮਿਸਹੈਪਨ ਹੋਵੇ, ਕਿਉਂ ਬੱਚਿਆਂ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ ਜਿਹੜੇ ਵੀ ਆਪਾਂ ਇੰਜੈਕਸ਼ਨ ਲਾਉਂਦੇ ਨਾ, ਜਾਂ ਆਪਣਾ ਐਡਾ ਸਰੀਰ ਆ ਉਹਨੇ ਕੰਟਰੋਲ ਕਰ ਲੈਣਾ, ਚਾਹੇ ਦਰਦ ਕੰਟਰੋਲ ਕਰਨਾ ਹੈਂ।
ਹੂੰ
ਸਾਡੇ ਸਰੀਰ 'ਚੋਂ ਛੋਟੇ ਜਿਹੇ ਬੇਬੀ ਨੇ ਵੀ ਡੈਟ ਲੈਣੀ ਹੈ, ਤੇਰੇ ਸਰੀਰ 'ਚੋਂ ਲੈਣੀ, ਸਮਝ ਲਾ ਉਹਨੇ ਵੀ ਅਸਰ ਤਾਂ ਉਹਨੂੰ ਵੀ ਕੁਛ ਨਾ ਕੁਛ ਉਹ ਇੰਜੈਕਸ਼ਨ ਦਾ ਪਹੁੰਚਣੀ ਹੈ।
ਜੈਸਮੀਨ ਦਾ ਮੂੰਹ ਵੇਖੋ, ਇੰਟਰਸਟ ਹੀ ਹੈ ਨਹੀਂ ਇਹਨਾਂ ਦੀਆਂ ਗੱਲਾਂ 'ਚ। ਉਹਨੂੰ ਵੀ ਪਤਾ ਵੀ ਇਹ ਸਾਰਾ ਕੁਝ ਵਲੌਗ 'ਚ ਅਪਲੋਡ ਹੋਣਾ। ਅੰਕਲ ਜੀ, ਜੇ ਤੁਸੀਂ ਇਹਨਾਂ ਗੱਲਾਂ ਨੂੰ ਵਲੌਗ ਦੇ ਵਿੱਚ ਨਾ ਦੱਸ ਕੇ ਉਹਨੂੰ ਪਰਸਨਲੀ ਸਮਝਾ ਲੈਂਦੇ, ਪਰ ਐਂ ਕਿਵੇਂ? ਵਲੌਗ ਕਰਕੇ ਹੀ ਤਾਂ ਇੰਨਾ ਗਿਆਨ ਦਿੱਤਾ ਜਾ ਰਿਹਾ, ਇੰਨੇ ਫੁਰਨੇ ਫੁਰਦੇ ਆ, ਨਹੀਂ ਤਾਂ ਕਿੱਥੇ। ਊਂ ਤਾਂ ਇਹਨੇ ਇਹ ਗੱਲਾਂ ਜੈਸਮੀਨ ਦੇ ਨਾਲ ਕਰਨੀਆਂ ਵੀ ਨਹੀਂ ਸੀ, ਹੁਣ ਵੀ ਕਿਹੜਾ ਜੈਸਮੀਨ ਨਾਲ ਕਰਦੇ ਪਏ ਆ, ਹੁਣ ਵੀ ਕੈਮਰੇ ਦੇ ਨਾਲ ਹੀ ਕਰੀ ਜਾਂਦਾ।
अरे बाप रे, ये तो धोती खोल रहा है।
ਵੀ ਧਿਆਨ ਰੱਖਣ ਵਾਲੀਆਂ ਗੱਲਾਂ। ਚਲੋ ਕੋਈ ਨਹੀਂ, ਹੁਣ ਇੰਨੇ ਤਾਂ ਅਸੀਂ ਵੀ ਨਹੀਂ ਹੈਗੇ ਗਿਆਨੀ ਵੀ ਹਾਂ, ਜਿੰਨਾ ਕੁ ਸਾਡਾ ਦਿਮਾਗ ਚੱਲਦਾ ਪਈ ਉਹਨਾਂ ਹਾਂ, ਉਹਨਾਂ ਕੁ ਯੂਜ਼ ਕਰ ਲਿਆ।
ਆਪਾਂ ਨਾ ਯੂਜ਼ ਕਰ ਲਿਆ।
ਬਾਕੀ
ਵੀ ਉਹ ਉਹਨਾਂ ਨੇ ਕਿਹਾ ਵੀ ਜ਼ਿਆਦਾ ਤੂੰ ਨਾ ਹਰੀਆਂ ਸਬਜ਼ੀਆਂ ਖਾਇਆ ਕਰ, ਉਹ ਬੱਚੇ ਦੀ ਸਿਹਤ ਲਈ ਠੀਕ ਹੈ।
ਹਾਂ, ਇਹ ਉਹ ਠੀਕ ਹੈ,
ਨਾਲੇ ਤਾਂ ਅੰਕਲ ਗਿਆਨੀ ਬਾਬਾ ਬਣਿਆ ਬੈਠਾ ਤੇ ਨਾਲੇ ਕਹਿੰਦਾ ਅਸੀਂ ਕੋਈ ਗਿਆਨੀ ਤਾਂ ਨਹੀਂ, ਪਰ ਜਿੰਨਾ ਸਾਡਾ ਦਿਮਾਗ ਆ ਉਹਨੂੰ ਟਰਾਈਪੋਡ 'ਚ ਲਾ ਕੇ ਸਹੀ ਟਾਈਮ ਤੇ ਵਰਤ ਲੈਂਦੇ ਆ।
तू समझा? हाँ। नहीं, तू समझा नहीं।
ਵਿਊਜ਼ ਲੈਣ ਦੀਆਂ ਟੈਕਨੀਕਸ ਤਾਂ ਚੱਲ ਤੁਸੀਂ ਨਹੀਂ ਪੜ੍ਹੀਆਂ, ਪਰ ਕਿੱਥੇ ਕਿਹੜੀ ਗੱਲ ਕਰਨੀ ਆ ਇਹ ਤਾਂ ਸਿੱਖ ਲੈਂਦੇ।
ਐਨ ਚੰਗੀ ਤਰ੍ਹਾਂ ਵਾਸ਼ ਕਰਕੇ ਐਨ, ਮਤਲਬ ਕਿ ਹੁਣ ਇਹ ਵੀ ਹੈਗਾ ਜੀ ਪੰਗਾ ਇੱਕ ਵੀ ਜੇ ਹਰੀਆਂ ਸਬਜ਼ੀਆਂ ਪਰ ਡਿਪੈਂਡਡ ਹੋ ਜਾਂਦੇ ਅਸੀਂ, ਪਰ ਹਰੀਆਂ ਸਬਜ਼ੀਆਂ ਘਰ ਦੀਆਂ ਤਾਂ 10% ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੈਗੀਆਂ ਹਰੀਆਂ ਸਬਜ਼ੀਆਂ, ਨਹੀਂ ਬਾਕੀ ਮੁੱਲ ਦੀਆਂ, ਜਿਹੜੀਆਂ ਮੁੱਲ ਦੀਆਂ ਸਬਜ਼ੀਆਂ ਹੁੰਦੀਆਂ ਉਹਨਾਂ ਪਰ ਰੇਹ ਸਪਰੇ ਇੱਦਾਂ ਦਾ ਬਹੁਤ ਕੁਛ ਵਰਤ ਕੇ ਸਾਡੇ ਘਰ ਤੱਕ ਪਹੁੰਚਦੀਆਂ ਉਹ।
ਸਪਰੇ।
ਬਾਕੀ ਕਿਆ ਹੁਣ ਮੈਂ ਹੁਣ ਜੇ ਹੁਣ ਦਾਲ ਖਾਣ ਨੂੰ ਕਿਹਾ ਤਾਂ ਮੈਂ ਉੱਧਰਲੀ ਸਾਈਡ ਨੂੰ ਗੱਲ ਲੈ ਗਿਆ ਹੈ ਵੀ ਚੱਲ ਦਾਲ ਭਾਰੀ ਤੀ, ਹੁਣ ਸੰਦੀਪ ਹੀ ਕਰਦੀ ਸੀ। ਜੇ ਹੁਣ ਹਰੀਆਂ ਸਬਜ਼ੀਆਂ ਪਰ ਲੈ ਗਿਆ ਤਾਂ ਮੈਂ ਦੂਜੀ ਸਾਈਡ ਨੂੰ ਗੱਲ ਲੈ ਗਿਆ। ਖਾਊਗਾ ਕਿਆ ਬੰਦਾ? ਖਾਊਗਾ ਜੀ ਆਲੂ ਵਾਲੇ ਪਰੌਂਠੇ।
अरे कहना क्या चाहते हो?
ਅੰਕਲ ਤੁਸੀਂ ਨਾ ਡਬਲ ਸਾਈਡਡ ਨਾ ਹੋਵੋ। ਹੁਣ ਇਹ ਦੱਸੋ ਵੀ ਫਿਰ ਬੰਦਾ ਖਾਊਗਾ ਕੀ? ਦਾਲ ਵੀ ਨਹੀਂ ਚੱਲੀ ਤੇ ਹਰੀਆਂ ਸਬਜ਼ੀਆਂ ਵੀ ਰਿਜੈਕਟ ਆ ਤੇ ਵਲੌਗ ਵਿੱਚ ਵੀ ਤੁਸੀਂ ਪੋਇਜ਼ਨ ਘੋਲਤਾ। ਚਲੋ ਕੋਈ ਨਹੀਂ, ਅੱਗੇ ਪਤਾ ਲੱਗ ਜਾਂਦਾ ਵੀ ਬੰਦਾ ਖਾਊਗਾ ਕੀ। ਇਹ ਵਲੌਗ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ।
ठीक है।
ਠੀਕ ਹੈ ਜੀ, ਘਰ ਸਾਜਰੇ ਸ਼ੂਗਰ ਵਧਾਉਣ ਵਾਲਾ ਪ੍ਰੋਜੈਕਟ ਸ਼ੁਰੂ ਇਹਨਾਂ ਦਾ। ਤਾਂ ਸਤਿ ਸ਼੍ਰੀ ਅਕਾਲ ਤਾਂ ਬਾਈ ਨਹੀਂ ਅੱਜ, ਨਾਨੂ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਬੁਲਾ ਬੁਲਾ।
ਹੋ ਹੋ
ਪਹਿਲਾਂ ਹੱਸ ਕੇ ਤਾਂ ਬੁਲਾ।
ਪਹਿਲਾਂ ਨਾਨੂ ਨੂੰ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ। ਤੈ ਖੋਈ ਤੀ ਗੁੱਸਾ ਗੁੱਸਾ।
ਬੰਦਾ ਖਾਊਗਾ ਸਵੀਟਸ, ਇਹੀ ਆ ਸਹੀ ਸਭ ਚੀਜ਼ਾਂ ਨਾਲੋਂ। ਵੈਸੇ ਜੈਸਮੀਨ ਨੂੰ ਉੱਥੇ ਆਲੂ ਦੇ ਪਰੌਂਠੇ ਤਾਂ ਖਾਣ ਨਹੀਂ ਦਿੱਤੇ ਵੀ ਇਹਦੇ ਨਾਲ ਤੇਜ਼ਾਬ ਗੈਸ ਬਣ ਜੂ, ਪਰ ਇੱਥੇ ਪਤੀਸਾ ਫੜਿਆ ਹੋਇਆ ਹੱਥ 'ਚ। ਹਰੀ ਸਬਜ਼ੀ ਡੇਂਜਰਸ ਆ ਤੇ ਪਤੀਸਾ ਬੈਨੀਫੀਸ਼ੀਅਲ। ਇਹ ਸਾਰ ਕੱਢਿਆ ਬਾਬਾ ਫੂਡਨਾਥ ਜੀ ਮਹਾਰਾਜ ਨੇ।
ਕਿੰਨੀ ਤਾਂ ਗੂੜੀ ਤੇ ਉੱਤਰ ਤਾਂ ਗਈ।
ਮੇਰੇ ਤਾਂ ਜੰਮੀ ਵਿਚਾਰੀ।
ਕੰਮ ਤੂੰ ਜ਼ਿਆਦਾ ਕਰਦੀ, ਸਾਰਾ ਘਰ ਦਾ ਕੰਮ ਤੇਰੇ ਸਿਰ ਪਰ ਹੈ।
ਤੇਰੇ ਚੜੀ ਨਹੀਂ ਸੀ ਇੰਨੀ। ਨਹੀਂ ਹੁੰਦੀ,
ਵਿਆਹ ਨੂੰ ਨਹੀਂ ਉਤਰੀ।
ਹਾਂ ਹਾਂ, ਨਹੀਂ ਫਿਰ ਸੱਸ ਨੂੰ ਪਿਆਰੀ ਨਹੀਂ ਹੈਗੀ ਤੂੰ?
ਇਹਦੇ ਚੜੀ ਨਹੀਂ ਸੀ ਇੰਨੀ, ਮੇਰੇ ਤਾਂ ਚੜ ਬਹੁਤ ਗਈ ਸੀ।
ਆਉਂਦੀ ਤਾਂ ਸਰਫ 'ਚ ਹੱਥ ਪਾ ਲੈ ਆਪੇ ਪਿਆਰੀ ਨਾਲ।
ਸੱਸ ਕੋਲੇ ਬੈਠੀ ਆ, ਪੁੱਛ ਲੈ ਵੀ ਪਿਆਰੀ ਕਰੀ।
ਸੱਸ ਨੂੰ ਪਿਆਰੀ ਤਾਂ ਤਾਂ ਲੱਗੂ ਦਿਖੂਗੀ ਉਹਨੂੰ ਜੇ ਇਹਦੇ ਮਹਿੰਦੀ ਲੱਗੀ ਹੋਗੀ 2 ਘੰਟੇ ਹੱਥ ਨੂੰ, 10 ਮਿੰਟ ਵੀ ਨਹੀਂ ਲੱਗੀ ਵਿਚਾਰੀ ਦੇ।
ਮੈਂ ਵੀ ਤਾਂ ਉਹ ਪਾਣੀ ਨਾਲ ਧੋਤਾ।
ਚੱਲ ਕੋਈ ਤਾਂ ਸਟੇਟਮੈਂਟ ਸਹੀ ਦਿੱਤੀ। ਮਹਿੰਦੀ ਕਿੱਥੋਂ ਰਚਣੀ ਆ, ਕੱਲਾ ਘਰ ਦਾ ਹੀ ਨਹੀਂ, ਉਹਨੇ ਕੈਮਰੇ ਦਾ ਕੰਮ ਵੀ ਸੰਭਾਲਣਾ ਹੁੰਦਾ। ਜੈਸਮੀਨ ਜੀ ਤਾਂ ਬਸ ਕੈਮਰੇ ਦੇ ਮੂਹਰੇ ਬੋਲ ਲੈਣ, ਇੰਨਾ ਹੀ ਬਹੁਤ ਆ, ਤੇ ਤੁਹਾਡੇ ਵਾਂਗੂ ਗਿਆਨ ਵੰਡ ਲੈਣ।
ਸੁਨੀਤਾ ਦੇ ਬਲੌਗਰਾਂ ਨੇ, ਸੁਨੀਤਾ ਦੇ ਸਬਸਕ੍ਰਾਈਬਰ ਨੇ ਆਪਣਾ ਸਬਸਕ੍ਰਾਈਬ ਕੀਤਾ ਔਰ ਜਿਹੜੀ ਕੌਰ ਸਾਡੀ ਭੈਣ ਆ, ਕੌਰ ਫੈਮਿਲੀ, ਉਹਨਾਂ ਦੇ ਵੀ ਸਬਸਕ੍ਰਾਈਬ, ਉਹਨਾਂ ਨੇ ਕਾਫੀ ਜਣ ਤੋਂ ਸਬਸਕ੍ਰਾਈਬ ਕਰਵਾਇਆ ਮੇਰਾ ਚੈਨਲ।
ਇਹ ਆ kukki aunty, ਜੋ ਕਿ ਦੱਸਦੀ ਆ ਵੀ ਜਦੋਂ ਕਿਸੇ ਫੰਕਸ਼ਨ ਤੇ ਇਕੱਠੇ ਹੁੰਨੇ ਆ ਤਾਂ ਅਸੀਂ ਸਿਰਫ ਪਲੇਟ ਨਹੀਂ, ਫਾਲੋਅਰਸ ਵੀ ਸ਼ੇਅਰ ਕਰਦੇ ਆ। ਮਤਲਬ ਫੰਕਸ਼ਨ ਨਾ ਹੋਇਆ, ਡਿਜੀਟਲ ਨੈਟਵਰਕਿੰਗ ਸਮਿਟ ਹੋ ਗਈ, ਕਿਉਂਕਿ ਸਭ ਦਾ ਫਾਲੋਅਰ ਕਾਊਂਟ ਵੱਧਦਾ, ਆਪਸ 'ਚ ਕ੍ਰਾਸ ਫਾਲੋਅਰ ਟਰਾਂਸਫਰ ਹੋ ਜਾਂਦੇ ਆ। ਤਾਂ ਹੀ ਤਾਂ ਇਹ ਹਰ ਛੋਟੀ ਮੋਟੀ ਚੀਜ਼ ਤੇ ਪਾਰਟੀ ਰੱਖ ਕੇ ਬਹਿ ਜਾਂਦੇ ਆ। ਇਹਨਾਂ ਲਈ ਤਾਂ ਪਰਸਨਲ ਲਾਈਫ ਹੀ ਬਿਜ਼ਨਸ ਆ। ਸੋ ਇਹਨਾਂ ਦੇ ਐਨੀਵਰਸਰੀ ਜਾਂ ਬਰਥਡੇ ਨਹੀਂ ਹੁੰਦੇ, ਇਹਨਾਂ ਦੀ ਬਿਜ਼ਨਸ ਮੀਟਿੰਗ ਤੇ ਪ੍ਰਮੋਸ਼ਨ ਹੁੰਦੀ ਆ।
बात तो सही है।
ਠੀਕ ਨਹੀਂ ਅੱਜ ਮੇਰੀ ਯਾਰ, ਇੱਕ ਮਿੰਟ ਬਈ ਠਹਿਰ ਜਾਓ, ਚਾਦਰ ਲਈਏ ਮੋਟੀ ਅੱਜ। ਅੱਜ ਨਾ ਮੇਰੇ ਨਾ ਪਾਣੀ ਪੈ ਗਿਆ ਸਿਰ ਤੇ, ਬਿਮਾਰ ਹੋ ਗਈ ਮੈਂ, ਮੀਂਹ ਪੈ ਗਿਆ, ਜਾਣੀ ਕਿ ਪਾਣੀ ਕਪਤਾਨ ਆ ਜਾ, ਆ ਜਾ, ਆ ਜਾ, ਆ ਜਾ, ਇੱਥੇ ਰੱਖ। ਆ ਮੇਰਾ ਮੁੰਡਾ ਆ ਗਿਆ, ਨਹੀਂ ਮੇਰਾ ਮੁੰਡਾ।
ਤੰਦਰੁਸਤ ਰਹਿਣ ਦੀ ਥਾਂ ਕੰਸਿਸਟੈਂਟ ਕੰਟੈਂਟ ਜ਼ਰੂਰੀ ਆ। ਮਤਲਬ ਸਰੀਰ ਕਹਿੰਦਾ ਕਿ ਪੈ ਜਾ, ਪਰ ਕੈਮਰਾ ਕਹਿੰਦਾ ਨਹੀਂ ਭੈਣੇ, ਹਜੇ ਲਾਈਵ ਪੈਂਡਿੰਗ ਆ, ਵੀ ਜੇ ਤੂੰ ਥੱਕ ਗਈ ਪੈ ਜਾ, ਲਾਈਵ ਜ਼ਰੂਰੀ ਆ। ਪਰ ਨਹੀਂ, ਜੇ ਇਹਨਾਂ ਨੂੰ ਐਂ ਕਹਿਤਾ ਤਾਂ ਇਹ ਗੁੱਸਾ ਕਰ ਜਾਣਗੇ, ਕਿਉਂਕਿ ਇਹ ਕਹਿੰਦੇ ਆ ਕਿ ਸਾਡਾ ਤਾਂ ਇਹ ਕੰਮ ਆ। ਵੈਸੇ ਇਹਨਾਂ ਨੂੰ ਪੁੱਛਣ ਵਾਲਾ ਵੀ ਇਹ ਜੇ ਤੁਹਾਡਾ ਕੰਮ ਆ ਤੇ ਆਂਟੀ ਜੇ ਤੂੰ ਆਫਿਸ ਜਾਂਦੀ ਹੁੰਦੀ, ਉੱਥੇ ਵੀ ਪੈ ਕੇ ਕੰਮ ਕਰਦੀ?
एक बेटा थे सरवन कुमार।
ई है बेशरम कुमार।
ਆਹ ਵਧੀਆ ਹਨਾ, ਪਏ ਪਏ ਫਾਲੋਅਰ ਕਾਊਂਟ ਵਧਾ ਲੈਣਾ।
ਇੱਥੇ ਰਹਿੰਦੀ ਆ। kukki aunty ਨੈਕਸਟ ਰੋਸਟ ਤੁਹਾਡੇ ਪਰ ਹੈ ਜੀ ਪੰਜਾਬੀ ਰਿਐਕਸ਼ਨ ਕੁੜੀ ਉਹ ਕਰਦੇ ਯਾਰ। ਇਹ ਮੈਂ ਤਾਂ ਨਾ ਵਰਲਡ ਰੋਸਟ ਨੇ ਪੁੱਛਿਆ ਸੀਗਾ ਵੀ kukki aunty ਤੁਸੀਂ ਵੀ ਕਹੋ ਵੀ ਚਾਹ ਚੂਹ ਪਸੰਦ ਨਹੀਂ, ਪਰ ਉਹ ਮੈਂ ਚੀਜ਼ ਨਹੀਂ ਕਹੀ। ਚਲੋ ਜੋ ਵੀ ਸੀ ਵਧੀਆ ਸੀਗਾ। ਤੇ ਵਰਲਡ ਰੋਸਟ ਮੇਰੇ ਤੇ ਕਰਨਾ ਕਰੋ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਉਹ ਨਹੀਂ ਕਹਿੰਦੇ ਆਪਾਂ ਕਰ ਲਓ।
ਲਓ ਜੀ, ਹੁਣ ਤਾਂ ਰੋਸਟ ਵੀ ਕਨਸੈਂਟ ਫਾਰਮ ਨਾਲ ਆਉਣ ਲੱਗ ਪਿਆ। ਹੁਣ ਪੁੱਛਿਆ ਜਾਂਦਾ, ਐਕਸਕਿਊਜ਼ ਮੀ, ਮੈਂ ਤੁਹਾਨੂੰ ਰੋਸਟ ਕਰ ਲਵਾਂ? ਤੇ ਅੱਗੋਂ ਰਿਪਲਾਈ ਆਉਂਦਾ, ਕਰ ਲਓ ਕਰ ਲਓ, ਤੁਸੀਂ ਸਾਡੇ ਹੀ ਬੱਚੇ ਹੋ। ਆਂਟੀ ਫਿਰ ਇਹ ਰੋਸਟ ਕਿਵੇਂ ਰਹਿ ਜੂ? ਉਹਨੂੰ ਤਾਂ ਪੋਲਾਈਟ ਪ੍ਰੈਂਕ ਕਹਿੰਦੇ ਆ। ਮੰਨਿਆ ਕਿ ਕੰਟੈਂਟ ਦਾ ਰੋਸਟ ਹੁੰਦਾ, ਕੋਈ ਪਰਸਨਲ ਦੁਸ਼ਮਣੀ ਥੋੜੀ ਆ, ਪਰ ਰੋਸਟਰਸ ਦਾ ਮੇਨ ਮਕਸਦ ਹੁੰਦਾ ਹੈ ਕਿ ਵਲੌਗਰਸ ਆਪਣੀਆਂ ਗਲਤੀਆਂ ਨੂੰ ਨਾ ਦੁਹਰਾਉਣ, ਨਹੀਂ ਤਾਂ ਉਹਨਾਂ ਤੇ ਰੋਸਟ ਹੁੰਦਾ ਰਹੂਗਾ। ਪਰ ਇੱਥੇ ਤਾਂ ਇੱਕ ਦੂਜੇ ਦੇ ਕੰਟੈਂਟ ਦੀ ਪ੍ਰਮੋਸ਼ਨ ਹੁੰਦੀ ਜਾਪਦੀ ਆ। kukki aunty ਨੂੰ ਹੁਣ ਜਦੋਂ ਕੋਈ ਪੁੱਛੇ ਤਾਂ ਆਂਟੀ ਆਰਾਮ ਨਾਲ ਕਹਿ ਸਕਦੀ ਆ, ਹਾਂ ਮੇਰੇ ਤੇ ਰੋਸਟ ਮੈਨੂੰ ਪੁੱਛ ਕੇ ਹੀ ਹੁੰਦੇ ਆ। ਆਇਆ ਨਾ ਫਿਰ ਉਹਨਾਂ ਦਾ ਵੀ ਕੁਛ ਨਾ ਕੁਛ ਬਣ ਜਾਂਦਾ। ਇਹ ਤਾਂ ਫਿਰ ਹੱਦ ਹੋ ਗਈ ਨਾ। kukki aunty ਸੀਰੀਅਸ ਲਵੋ ਥੋੜਾ ਰੋਸਟਰਸ ਨੂੰ, ਤੇ ਰੋਸਟਰਸ ਵੀ ਨਾ ਪੁੱਛਣ, ਕਿਉਂਕਿ ਇਹਦਾ ਆਡੀਅੰਸ ਤੇ ਬੈਡ ਇੰਪੈਕਟ ਪੈਂਦਾ। ਉਹਨਾਂ ਨੇ ਕਹਿਣਾ ਇਹ ਖੁਦ ਹੀ ਇੱਕ ਦੂਜੇ ਦੀ ਪ੍ਰਮੋਸ਼ਨ ਪ੍ਰਮੋਸ਼ਨ ਖੇਡੀ ਜਾਂਦੇ ਆ, ਅਸੀਂ ਇਹਨਾਂ ਤੋਂ ਕੀ ਉਮੀਦਾਂ ਰੱਖਾਂਗੇ।
ये बड़ी अच्छी बात कही आप।
No hate, just for fun, respect to all creators ਆਖੋ, ਬਟ ਉਹਨਾਂ ਦੀਆਂ ਗਲਤੀਆਂ ਤੇ ਨਹੀਂ, ਉੱਥੇ ਉਹਨਾਂ ਨੂੰ ਰਿਐਲਿਟੀ ਚੈੱਕ ਦਿਓ ਵਿਦਆਊਟ ਐਨੀ ਫਰੈਂਡਸ਼ਿਪ।
ਆਪਣੇ ਉਹਦੇ ਤੇ ਮੇਰੇ ਤੇ ਕਰ ਦੋ ਭਾਈ ਰੋਸਟ, ਬੱਚੇ ਹੋ ਸਾਡੇ।
ਰੋਸਟ ਹਮਨ ਪੰਜਾਬੀ ਰੋਸਟ ਕੁੜੀ, ਕਰੋ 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 ਕਰੋ। ਉਹ ਚ ਮੈਂ ਕਿਹਾ ਸੀ, ਮੈਂ ਕਿਹਾ ਸਭ ਕੁਝ ਖਵਾਇਆ ਪਿਆ, ਪਰ ਕਮਲ ਨੇ ਸਾਨੂੰ ਚਾਹ ਨਹੀਂ ਪਿਲਾਈ।
ਇਹਨੇ ਜਦੋਂ kamal patiala ਦੀ ਵਰਮਾਲਾ ਵਾਲੀ ਵੀਡੀਓ ਪਾ ਕੇ ਵਿਊ ਖੱਟੇ ਤਾਂ ਉੱਥੋਂ ਕਿਤੇ ਨਾ ਕਿਤੇ ਇਹ ਅੰਦਾਜ਼ਾ ਤਾਂ ਹੋ ਗਿਆ ਵੀ ਕਮਲ ਤੇ ਕੁਕੀ ਨੇ ਕੰਟਰੋਵਰਸੀ ਜਾਣ ਕੇ ਕ੍ਰੀਏਟ ਕੀਤੀ ਹੋਣੀ ਆ, ਤਾਂ ਕਿ ਦੋਵਾਂ ਦੀ ਐਨੀਵਰਸਰੀ ਵਾਇਰਲ ਹੋ ਜੇ ਤੇ ਇਹਨਾਂ ਦੇ ਸਬਸਕ੍ਰਾਈਬਰਸ ਤੇ ਵਿਊਅਰਸ ਵੱਧ ਜਾਣ।
ਇੱਧਰ ਰਮਨ, ਹੈਲੋ, ਹਾਈ ਰਮਨ, ਕਿਵੇਂ ਹੋ? ਰਮਨ ਦਾ ਰੋਸਟ ਵੀ ਦੇਖਿਆ ਸੀ ਮੈਂ। ਮੈਨੂੰ ਬਾਰ-ਬਾਰ ਮੈਨੂੰ ਵਰਲਡ ਰੋਸਟ ਜਿਹੜਾ ਪੁੱਛਿਆ ਸੀਗਾ, ਮੈਂ ਦੱਸਦੇ ਕੱਲ ਕਹਿੰਦੇ ਕੁਕੀ ਤੂੰ ਵੀ ਆ ਕੇ ਕਹਿ, ਮੈਂ ਕਿਹਾ ਨਹੀਂ, ਆਪਾਂ ਨਹੀਂ ਇੱਦਾਂ ਕਹਿਣੀ ਚੀਜ਼, ਪਰ ਚਾਹ ਹੈ ਨਹੀਂ ਸੀ ਉੱਥੇ, ਚਾਹ ਨਹੀਂ ਬਣਾਈ ਸੀ ਉਹਨਾਂ ਨੇ। ਚਾਹ ਉਹ ਤਾਂ ਸਿਰ ਦਾ ਦੁਖਦਾ ਚਾਹ। ਮੈਂ ਹਾਂ ਇਹ ਮੈਂ ਘਰੇ ਆ ਕੇ ਚਾਹ ਪੀਤੀ ਹੈ। ਮੈਨੂੰ ਪੰਜਾਬੀ ਰਿਐਕਸ਼ਨ ਕੁੜੀ, ਰਮਨ ਰੋਸਟ, ਪੰਜਾਬ ਰੋਸਟ ਤੇ ਪੰਜਾਬੀ ਰਿਐਕਸ਼ਨ, ਵਰਲਡ ਰੋਸਟ ਤੇ ਔਰ ਮੈਨੂੰ ਕੋਈ ਨੰਬਰ ਨੂੰਬਰ ਦਿਓ ਯਾਰ, ਤੁਸੀਂ ਮੈਨੂੰ ਮੇਰੇ ਇੰਸਟਾਗ੍ਰਾਮ ਤੇ ਮੈਸੇਜ ਹੀ ਭੇਜ ਦਿਓ, ਮੈਂ ਕੁਛ ਕਰਾਉਣਾ ਤੁਹਾਡੇ ਤੋਂ, ਰੋਸਟ ਕਰਾਉਂ ਤੁਹਾਡੇ ਤੋਂ, ਵਧੀਆ ਇੱਕ ਚੀਜ਼ ਆ reaction।
Roast by appointment only, ਜਿਵੇਂ ਰੋਸਟ ਨਹੀਂ ਸੈਲੂਨ ਸਰਵਿਸ ਬੁੱਕ ਕਰਨੀ ਹੋਵੇ। ਦੱਸੋ ਹੁਣ ਵਲੌਗਰ ਕਹਿੰਦੀ ਆ ਵੀ ਮੈਂ ਤੁਹਾਨੂੰ ਕੰਟੈਂਟ ਦੇਵਾਂਗੀ, ਤੁਸੀਂ ਉਹਨੂੰ ਵਾਇਰਲ ਕਰਨਾ। ਇਹ PR friendly, mutually approved, brand safe ਵਰਤਾਵ ਆ। ਯਾਰ ਹੱਦ ਹੋ ਗਈ, ਹੁਣ ਵਲੌਗਰ ਕਹਿ ਕਹਿ ਕੇ ਰੋਸਟ ਕਰਵਾਉਣਗੇ। ਬੇਕਾਰ ਤੇ ਫਾਲਤੂ ਕੰਟੈਂਟ ਨੂੰ ਘਟਾਉਣਾ, ਨਾ ਕਿ ਉਹਨੂੰ ਵਧਾਉਣਾ, ਜੋ ਤੁਸੀਂ ਇੱਕ ਦੂਜੇ ਨਾਲ ਡਿਸਕਸ਼ਨਸ ਕਰਨ ਲੱਗ ਪਏ ਵੀ ਕਿਹਦੇ ਤੇ ਰੋਸਟ ਕਰੀਏ ਤੇ ਕਿਹਦੇ ਤੇ ਨਾ। ਰੋਸਟ 'ਚ ਪਰਸਨਲ ਓਪੀਨੀਅਨ ਹੋਣੀ ਚਾਹੀਦੀ ਆ, ਨਾ ਕਿ pre approved script after mutual consent with vloggers। ਬਾਕੀ ਪਰਸਨਲ ਦੁਸ਼ਮਣੀ ਕਿਸੇ ਦੀ ਕਿਸੇ ਨਾਲ ਨਹੀਂ ਹੁੰਦੀ, ਪਰ ਇੱਥੋਂ ਤੱਕ ਨਾ ਜਾਓ ਕਿ ਉਹਨਾਂ ਦੀ ਪਰਮਿਸ਼ਨ ਤੇ ਚੱਲਣਾ ਪਵੇ, because we are not their PR team। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।